ਮੈਂ ਛੋਟਾ ਜਿਹਾ ਸੀ ਜਦੋਂ ਇਹਨਾਂ ਦੇ ਮੈਚ ਦੇਖਦਾ ਸੀ ਮੈਂ ਯਾਰ ਮੈਨੂੰ ਕਿੰਨੇ ਸਾਲ ਹੋ ਗਏ ਉਹ ਇੱਕ ਐਨਆਰਆਈ ਬੋਲ ਕੇ ਗਿਆ ਸੀ ਪਿਛਲੇ ਸਾਲ ਕਹਿੰਦਾ ਮੈਂ ਸ਼ੋਪਿੰਗ ਸੈਂਟਰ ਦੇ ਵਿੱਚ ਗਿਆ ਮੇਰੀ ਵਾਈਫ ਮੇਰੇ ਨਾਲ ਸੀ ਉਹ ਕਹਿੰਦੀ ਕਿ ਜੈਕਟ ਲੈ ਲੈ ਉਹ ਜੈਕਟ 300 ਡਾਲਰ ਦੀ ਸੀ ਇੰਡੀਆ ਦੇ 20000 ਦੀ ਪਰ ਸੋ ਲਗੇ ਉਹ ਕਹਿੰਦਾ ਮੈਂ ਲੱਤੀ ਨਹੀਂ ਕਹਿੰਦਾ ਮੈਂ ਸੋਚਿਆ ਯਾਰ ਕਿਸੇ ਖਿਡਿਆਰੀ ਦੇ ਕਿਸੇ ਕਮੈਂਟਰੀ ਕਰਨ ਵਾਲੇ ਦੇ ਕਿਸੇ ਰੈਫਰੀ ਦੇ ਕਿਸੇ ਹੋਰ ਦੇ ਕੰਮ ਆ ਜਾਣਗੇ ਇਵਨ ਕਿ ਇਹ ਨਹੀਂ ਕਿ ਉਹ ਲੈ ਨਹੀਂ ਸਕਦਾ ਸੀ ਉੱਤੇ ਪੂਰਾ ਸ਼ੋਰੂਮ ਖਰੀਦ ਲੈਂਦਾ ਪਰ ਉਹਨੇ ਸੋਚਿਆ ਜਿਵੇਂ ਮੈਂ ਅਸੀਂ ਉਹ ਭਵਨ ਕੁਮਾਰ ਕਹਿੰਦਾ ਸੀ ਪਿਛਲੇ 780 ਕੇ ਕੇ ਗਿਆ ਸੀ ਕਿ ਜਿਵੇਂ ਕੋਈ ਕੁੜੀ ਹੁੰਦੀ ਹੈ ਵਿਆਹੀ ਜਾਵੇ ਜਿੱਡੇ ਮਰਜ਼ੀ ਕਰਚ ਪਰ ਪੇਕਿਆਂ ਦੀ ਫੇਰ ਵੀ ਫਿਕਰ ਰਹਿੰਦੀ ਹੈ ਕਿ ਉਹਨਾਂ ਨੂੰ ਠੰਡੀ ਹਵਾ ਲੱਗੇ ਕੋਈ ਕੰਮ ਸਾਡਾ ਐਨਰੀਆਂ ਦਾ ਮੈਂ ਆਪਣੀ ਕਮਾਈ ਦੀ ਮੈਂ ਉੱਥੇ ਕੋਈ ਗਲਤ ਕੰਮ ਨਹੀਂ ਕਰਦਾ ਜਿਨ੍ਹਾਂ ਨੂੰ ਮੇਰੇ ਬਾਰੇ ਪਤਾ ਨਾ 7 ਵਜੇ ਸਵੇਰੇ ਸਟੋਰ ਖੋਲਦਾ 9 ਵਜੇ ਰਾਤ ਨੂੰ ਘਰ ਪਰਦਾ 2 ਘੰਟੇ ਜਿੰਮ 'ਚ ਧੱਕਾ ਮਾਰ ਕੇ 5 ਘੰਟੇ ਸੌਣਾ ਵੈ ਪਿਛਲੇ 20 ਸਾਲ ਤੋਂ ਕਮਾਈ 'ਚੋਂ ਸ਼ਾਮਰਾ ਮੈਨੂੰ 20 ਲੱਖ ਲਾ ਦੇ 30 ਲੱਖ ਜਿੰਨੇ ਮਰਦੀ ਲਾ ਦੇ ਬਾਕੀ ਵੀ ਕਪਾ ਦੇ ਫੋਨ ਆਦੇ ਨੇ ਤੇ ਬਾਈ ਪੈਸੇ ਚਾਹੁੰਦੇ ਲੈ ਲੋ ਯਾਰ ਮੇਰਾ ਨਹੀਂ ਜੀ ਕਰਦਾ ਆ ਮੈਂ ਪ੍ਰਿੰਟਡ ਨਹੀਂ ਪਾਈ ਤੁਸੀਂ ਪਾਈਗੇ ਮੇਰਾ ਵੀ ਕੋਈ ਜੀ ਕਰਦਾ ਆ ਔਰ ਜਦੋਂ ਇਹਦਾ ਕਰੋੜਾਂ ਰੁਪਇਆ 1 ਕਰੋੜ 60 ਲੱਖ ਰੁਪਇਆ ਦਾ ਬਜਟ ਆਜੋ ਸਾਨੂੰ ਪਤਾ ਸੀ ਕਿੱਦਾਂ ਲਾਇਆ ਕੋਈ ਸਟੇਜ ਤੇ ਬੈਠਾ 5 ਲੱਖ ਦਾ ਕੋਈ ਆਪਰਾ ਜਰਮਨ ਤੋਂ ਚੱਲ ਕੇ ਆਇਆ ਔਰ ਜਦੋਂ ਸਾਡੇ ਨਾਲ ਏਦਾਂ ਦਾ ਕੁਝ ਹੁੰਦਾ ਨਾ ਤੋ ਕੁ ਬਹੁਤ ਲੱਗਦਾ ਮੈਂ ਕਿ ਐਸੀ ਇੱਕ ਕਬੱਡੀ ਜਿਆਦਾ ਚਿਰ ਨਹੀਂ ਚੱਲਣੀ 2-3 ਸਾਲ ਹੀ ਐ ਸੱਚ ਹੋਊਗਾ ਮੈਂ ਜਾਣਦਾ ਸੀ ਕਿ ਸਾਡੇ ਪੁਰਖਿਆਂ ਦੀ ਕਬੱਡੀ ਗੇਮ ਐ ਕਿ ਅਸੀਂ ਇਹਨੂੰ ਲੰਬਾ ਲੈ ਗੀਏ ਕਦੋਂ ਤੱਕ ਲਵਾਂਗੇ ਯਾਰ ਕਿੰਨਾ ਚਿਰ ਮਾਣਾ ਮੋਟਾ ਤੇ ਸੋਚਿਆ ਕਰੋ ਕਿਸੇ ਨੇ ਸੋਚੇ ਹੋਵੇਗੇ ਕਿ ਦਲਵੀਰ ਉਹਨੇ ਮਹਿੰਗੀਆਂ ਜੈਕਟਾਂ ਪਾ ਕੇ ਮਹਿੰਗੀਆਂ ਗੱਡੀਆਂ ਲੈ ਕੇ ਆ ਕੇ ਜਾਂ ਸਟੇਜ ਤੇ ਲੱਤ ਤੇ ਲੱਤ ਧਰ ਕੇ ਹੀਰੋ ਬਣਦਾ ਮੈਂ ਅਣ ਛੋਟੇ ਥੱਲੇ ਚਰਨਾਂ 'ਚ ਬਹਿ ਕੇ ਮੈਚ ਦੇਖਦਾ ਓਏ ਇੱਕ ਵਾਰੀ ਤਾੜੀਆਂ ਮਾਰ ਦੋ ਦਲਵੀਰ ਦੇ ਨਾਂ ਤੇ ਤੇ ਸਾਰੇ ਗੜੇ ਹੁਣ ਦੋ ਤਿੰਨ ਮੈਚ ਰਹਿੰਦੇ ਨੇ ਪਿਆਰ ਦੇ ਅਨੁਸਾਰ ਦਿਓ ਯਾਰ ਬੰਦੇ ਦੇ ਭਾਵਕ ਹੋ ਕੇ ਤੁਹਾਨੂੰ ਬੇਨਤੀ ਕੀਤੀ ਹੈ ਆਪਣੇ ਜਜ਼ਬਾਤ ਤੁਹਾਡੇ ਅੱਗੇ ਰੱਖੇ ਨੇ ਬਾਈ ਦੀਆਂ ਅੱਖਾਂ ਭਰ ਆਈਆਂ ਨੇ ਯਾਰ ਇਸ ਤਰ੍ਹਾਂ ਨਾ ਕਰਿਆ ਕਰੋ ਦਰਸ਼ਕ ਵੀਰੋ ਕਬੱਡੀ ਕਰਾਉਣ ਵਾਲੇ ਕਰਵਾਉਣ ਵਾਲੇ ਭਰਾਵਾਂ ਨਾਲ ਇਹ ਜਲਮ ਨਾ ਕਰੋ ਇਹ ਜਲਮ ਬਰਦਾਸ਼ਤ ਨਹੀਂ ਫਿਰ ਮਰਵਾਤਮਾ ਰਾਜੀ ਨਹੀਂ ਫਿਰ ਰੱਬ ਰਾਜੀ ਨਹੀਂ ਰਹਿੰਦਾ ਇਹ ਗੱਲਾਂ ਤੇ ਮੈਂ ਇੱਕ ਘੰਟਾ ਪਹਿਲਾਂ ਬੋਲ ਕੇ اٹੇ ਸੀ ਕਿ ਅਗਲੇ ਸਾਲ ਜਿਹੜਾ 1 ਕਰੋੜ ਰੁਪਇਆ ਲਾਣਾ ਛੋਡੇ ਲਈ ਲਾਉਂਗਾ ਹਰ 5 ਮਿੰਟ ਬਾਅਦ ਇੱਕ ਮੋਟਰਸਾਈਕਲ ਤੇ ਇੱਕ ਗੱਡੀ ਕੱਢਿਆ ਕਰਾਂਗੇ ਤੁਸੀਂ ਮੈਚ ਦੇਖਣ ਆਨੇ ਹੋ ਤੁਸੀਂ ਜਾਣਦੇ ਹੋ ਨੇ ਘਰ ਵੀ ਕੁੱਛ ਲੈ ਜਾਓ ਅਰੇ ਇਹ ਵੀ ਕਿਹਾ ਸੀ ਜਦੋਂ ਯਾਦ ਹੋਣਾ ਕਿ ਜੋ ਗਰੀਬ ਘਰ ਤੋਂ ਬਲੌਂਗ ਕਰਦਾ ਹੈ ਮੈਨੂੰ ਏ ਸ਼ਰਮਾਂ ਦੀ ਸ਼ਬਦ ਕਹਿੰਦਿਆ ਮੈਨੂੰ ਚੰਗਾ ਨਹੀਂ ਲੱਗਦਾ ਸ਼ਬਦ ਕਹਿਣਾ ਫੇਰ ਵੀ ਇਹ ਪਰਮਾਤਮਾ ਦੇ ਖੇਡ ਬਣਿਆ ਹੈ ਅ ਮੇਰੀ ਕਰੀਬੀ ਕਿ ਜਿਹੜੇ ਗਰੀਬ ਘਰ ਤੋਂ ਹੈ ਉਸ ਇੱਕ ਪਿੰਡ ਦਾ ਨੰਬਰ ਵਾਲੇ ਤੇ ਭਲਾ ਕੇ ਉਹਨੂੰ ਪੰਜ ਪਰਚੀਆਂ ਦਊਂਗਾ ਕਿ ਉਹਨੂੰ ਪੰਜ ਗੁਣਾ ਜ਼ਿਆਦਾ ਚਾਂਸ ਮਿਲ ਜੇ ਮੈਂ ਸ਼ੇਰ ਦਾ ਹੱਥ ਫੜਨ ਰਿਹਾ ਕਿ ਯਾਰ ਮੈਂ ਤੇ ਸਿਰੇ ਲਾ ਦੋ ਪਲੀਜ਼ ਕਿਸੇ ਨੇ ਤਾਲਾ ਘੱਟਦੀ ਆ ਕਿਸੇ ਨੇ ਕੁਛ ਕਰਤਾ ਪਰ ਮੈਂ ਫੇਰ ਵੀ ਨਹੀਂ ਬੋਲਿਆ ਮੈਨੂੰ ਇਹ ਨਹੀਂ ਕਿ ਸਾਡਾ ਮੈਚ ਖਰਾਬ ਹੋਇਆ ਮੈਨੂੰ ਫਿਕਰ ਇਹ ਹੈ ਕਿ ਕਬੱਡੀ 2-3 ਸਾਲ ਚੱਲੂਗੀ ਜੇ ਕਬੱਡੀ ਮਰ ਗਈ ਨਾ ਪੰਜਾਬੀ ਹੋ ਜਿਹੜੀ ਕੋਮ ਦੇ बटे ਮੋਟੀ ਅੱਕੀ ਲੱਗੀ ਹੁੰਦੇ ਆ ਨਾ ਜਦੋਂ ਉਹ बिक ਜਾਂਦੇ ਆ ਜਾਂ ਗਿਰਦਾਰ ਨਿਕਲ ਜਾਂਦੇ ਹੋ ਕੋਮਾਂ ਜਿਆਦਾ ਚੰਨੀ ਚੱਲਦੀਆਂ ਅਗਰ ਕਬੱਡੀ ਨਰਾਸ਼ੀ ਦਾ ਕਰਨ ਲੱਗੀ ਕਬੱਡੀ ਕਿਵੇਂ ਅੱਗੇ ਚੱਲੂਗੀ ਮੇਰੀ ਹੁਣ ਵੀ ਬੇਨਤੀ ਹੈ ਅੱਜ ਇੰਨੀਆਂ ਕਿ ਵੀ ਲਾਈਟਾਂ ਆ ਗਈਆਂ ਨੇ ਤੇ ਸਾਰ ਸੂਰ ਕੇ ਜੇ ਤੁਸੀਂ ਮੈਚ ਦੇਖਣਾ ਚਾਹੁੰਦੇ ਹੋ ਕਰਾ ਲੈਣੇ ਆ ਨਹੀਂ ਤੇ ਭਰਾਵਾ ਮੈਂ ਤੁਹਾਨੂੰ ਦੇ ਬਗੇ ਹੱਥ ਮੰਨ ਕੇ ਸੌਰੀ ਮੰਗ ਲੈਣਾ ਕਿ ਜੋ ਤੁਸੀਂ ਕਰਨਾ ਕਰ ਲਓ ਮੈਂ ਮੈਂ ਅਸੀਂ ਰਹਿਣ ਦਿੰਦੇ ਆ ਆ ਸਾਮਰਾ ਸਾਰੇ ਇਲਾਕੇ ਨੂੰ ਪਤਾ ਹੈ ਕਿਤੇ ਕਿ ਘੜਦਾ ਹੈ ਕਿੰਨਾ ਕਮੀਰ ਹੈ ਦਰਮਿਆਨੇ ਦੇ ਘੜਦਾ ਛੋਟੇ ਵਾਂਗੂ ਮੇਰੇ ਵਾਂਗੂ ਮਿਹਨਤ ਕਰਕੇ ਯਾਰਾ ਦੋਸਤਾਂ ਦੇ ਸਿਰ ਐਡੇ ਐਡੇ ਕੱਪ ਕਰਾਂਦਾ ਤਿੰਨ ਮਹੀਨੇ ਹੋ ਗਏ ਉਹਨੂੰ ਮੇਰੇ ਨਾਲ ਇਸ ਸਾਲ ਦੇ ਵਿੱਚ ਅਜੇ 19 ਮਾਰਚ ਹੈ ਮੇਰਾ ਚੌਥਾ ਗੇਰੇ ਹੈ ਲੰਡਨ ਤੋਂ ਸਿਰਫ ਕਬੱਡੀ ਕਰਕੇ ਮੈਨੂੰ ਬੁਲਾ ਲੰਦਾ ਭਾਈ ਆ ਜਾ ਯਾਰ ਆ ਜਾ ਇਹ ਪੰਗਾ ਹੈ ਇਹ ਪੰਗਾਈ ਪੰਗਾ ਬੁੱਲੀ ਹੈ ਸਾਰੇ ਆਮ ਘਰਾਂ ਦੇ ਕੀ ਨਹੀਂ ਮਿਹਨਤ ਕਰਦੇ ਆ ਪਰ ਜੇ ਤੁਸੀਂ ਮਿਹਨਤ ਨੂੰ ਜਿਦਾ ਰੋਲੋਗੇ ਪੰਜਾਬੀਓ ਮੇਰੀ ਬਾਤ ਯਾਦ ਰੱਖਿਓ ਟਰਨਮੈਂਟ ਉਹ ਕੱਟ ਗਏ ਇਹ ਤੇ ਲੱਭਣੇ ਨਹੀਂ ਸੋਣੇ ਕਿ ਮੈਂ ਤੇ ਨਹੀਂ ਇਸ ਤੋਂ ਜ਼ਿਆਦਾ ਕੁਝ ਕਹਿ ਸਕਦਾ ਹੁਣ ਇਹ ਫੈਸਲਾ ਤੁਹਾਡੇ ਰਿਹਾ ਤੁਸੀਂ ਮੈਚ ਕਰਵਾਣਾ ਹੈ ਤਾਂ ਤੁਸੀਂ ਰੱਦ ਸਕਦੇ ਹੋ ਜਾਂ ਨਹੀਂ ਕਰਵਾਉਣਾ ਤਾਂ ਵੀ ਜਾਂਦਾ ਥੋੜੀ ਮਰਗੂ ਮੇਰੇ ਲਈ ਤੇ ਮੈਂ ਪਹਿਲਾਂ ਕਹ ਸੀ ਮੈਂ ਤੇ ਵੀ ਰੱਬੇ ਮੇਰੇ ਲਈ ਮੈਂ ਮੈਂ ਤੁਹਾਨੂੰ ਗਲਤ ਨਹੀਂ ਕਹਿ ਸਕਦਾ ਕਿ ਮੈਂ ਇਹ ਵੀ ਕਹਿ ਸੀ ਕਿ ਸ਼ਾਇਦ ਜਿੰਨੀ ਆਡੀਅנס ਆਈ ਹੈ ਉਹਨਾਂ ਦੀ ਕੋਈ ਗਲਤੀ ਵੀ ਇਹ ਕਿੰਨਾ ਕੋਈ ਇਮਾਨਦਾਰੀ ਦੇ ਖੜਦੇ ਆ ਬਾਕੀ ਇਹ ਕਿਹੜਾ ਭਰਾ ਸਾਹਮਣੇ ਦੇ ਤੋਂ ਵੀ ਕਿ ਕੁਝ ਕਹਿਣਾ ਸਾਹਮਣੇ ਕਹਿ ਲਿਆ ਭਰਾਵਾ ਕਿ ਤੇ ਮੇਰੇ ਮੈਂ ਤੇ ਕਹਿ ਲਿਆ ਬਹੁਤ ਕੁਝ ਮੈਂ ਤਾਂ ਨਹੀਂ ਹੋਰ ਕਹਿ ਸਕਦਾ